ਹਾਂਜੀ, ਸਾਡੀ ਗੱਡੀ ਦੇ ਥੱਲੇ ਆ ਕੇ ਬੈਠ ਗਿਆ ਸੀ ਬਿੱਲਾ। ਅੱਜ ਇਹਦੇ ਪਰ ਪੂਰੀ ਝਪਟ ਪਈ, ਕੁੱਤਿਆਂ ਨੇ ਇਹਦੇ ਪਰ ਝਪਟ ਮਾਰੀ ਤੇ ਇਹਨੇ ਕਰਿਆ ਹੋਇਆ ਸੀ ਘੁੱਗੀ ਨੂੰ ਪਰੇਸ਼ਾਨ ਬਹੁਤ। ਘੁੱਗੀ ਨੇ ਘਰ ਸਾਡੇ ਆਂਡੇ ਦਿੱਤੇ ਹੋਏ ਆ ਤੇ ਆਪਣੀ ਵਾਰੀ ਦਾ ਕਹਿੰਦੇ ਹੁੰਦੇ ਆ ਇੰਤਜ਼ਾਰ ਕਰੋ, ਅੱਜ ਇਹਦੀ ਵਾਰੀ ਵੀ ਆਈ। ਸੌ ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ ਕਹਿੰਦੇ ਜ਼ਰੂਰ ਆਉਂਦਾ ਹੈ। ਅੱਜ ਇਹਦਾ ਵੀ ਦਿਨ ਆ ਚੁੱਕਿਆ ਹੈ ਜੀ। ਤੇ ਦੇਖ ਲਓ ਕਿੰਨੇ ਉਹਦੇ ਨਾਲ ਬੈਠਾ, ਹੁਣ ਲੁੱਕ ਕੇ ਡਰਿਆ ਬੈਠਾ ਏ। ਤੇ ਇਹ ਵੀ ਰਾਤ ਨੂੰ ਘੁੱਗੀ ਨੂੰ ਬਹੁਤ ਪਰੇਸ਼ਾਨ ਕਰਦਾ ਹੁੰਦਾ ਸੀ ਤੇ ਘੁੱਗੀ ਨੂੰ ਬਹੁਤ ਤੰਗ ਕਰਦਾ ਸੀ। ਘੁੱਗੀ ਨੂੰ ਦੱਸਦੀ ਹਾਂ ਇਹਨੇ ਕਿੱਦਾਂ ਘੁੱਗੀ ਨੂੰ ਤੰਗ ਕਰਿਆ ਹੋਇਆ ਤਾ। ਤੇ ਇਹ ਰਾਤ ਨੂੰ ਆਉਂਦਾ ਤਾਂ ਸਾਡੇ ਗੱਡੀ ਦੇ ਥੱਲੇ ਬੈਠ ਕੇ, ਇਹ ਨਾ ਗੱਡੀ ਦੇ ਉੱਪਰ ਚੜ੍ਹ ਕੇ ਬੈਠਦਾ ਤਾਂ ਜਿੱਥੇ ਘੁੱਗੀ ਨੇ ਆਂਡੇ ਦਿੱਤੇ ਹੋਏ ਆ, ਤੁਹਾਨੂੰ ਉਹ ਵੀ ਜਗ੍ਹਾ ਦਿਖਾਉਂਦੀ ਆ ਮੈਂ। ਤੇ ਘੁੱਗੀ ਪਰ ਮਾਰਦਾ ਤਾਂ ਇਹ ਪੂਰੇ ਝਪਟ। ਵੈਸੇ ਤਾਂ ਮੈਂ ਇਹਨੂੰ ਛੁਡਾ ਦਿੱਤਾ ਸੀ ਕੁੱਤਿਆਂ ਤੇ, ਪਰ ਮੇਰੇ ਦਿਲ 'ਚ ਤਾਂ ਰਹਿਮ ਆ ਗਿਆ, ਇਹਨੇ ਵੀ ਘੁੱਗੀ ਨੂੰ ਬਹੁਤ ਪਰੇਸ਼ਾਨ ਕਰਿਆ ਹੋਇਆ ਤਾਂ। ਚਲੋ ਜਾਨਵਰ ਆ, ਸਾਨੂੰ ਵੀ ਨਹੀਂ ਇਹਨਾਂ ਬਾਰੇ ਪਤਾ, ਇੰਨਾ ਨੌਲੇਜ ਸਾਨੂੰ ਹੈ ਨਹੀਂ ਇਹਨਾਂ ਦੀ। ਤੇ ਮੈਂ ਇਹਦੀ ਫਿਰ ਵੀ ਰਾਖੀ ਕਰੀ ਰੋਟੀ। ਇੱਕ ਤਾਂ ਧੁੱਪ ਬਹੁਤ ਤੀ, ਬਹੁਤ ਜ਼ਿਆਦਾ, ਤੇ ਹੌਂਕਦਾ ਆ ਆ ਗਿਆ ਜੀ ਕਾਲੇ ਰੰਗ ਦਾ ਕੁੱਤਾ। ਇਹ ਵੀ ਗੱਡੀ ਥੱਲੇ ਬੈਠਣਾ ਸੀ ਇਹਨੇ, ਹੁਣ ਬਿੱਲਾ ਬੈਠਾ, ਹੁਣ ਮੈਂ ਬਚਾ ਲਿਆ ਥੋੜ੍ਹਾ ਜਿਹਾ ਬਿੱਲੇ ਨੂੰ ਵੀ। ਤੇ ਆਹ ਦੇਖ ਲਓ, ਕਿਸੇ ਦੇ ਘਰ ਵਿੱਚ ਕੋਈ ਦਰਖਤ ਨਹੀਂ ਹੈਗਾ, ਪੰਛੀ ਵੀ ਪਰੇਸ਼ਾਨ ਹੋਏ ਪਏ ਆ। ਜੇ ਤੁਹਾਡੇ ਘਰ ਪੰਛੀ ਪੁੰਛੀ ਆਉਂਦੇ ਆ ਤਾਂ ਉਹਨੂੰ ਪਾਣੀ ਜ਼ਰੂਰ ਪਾ ਦਿਆ ਕਰੋ ਜੀ। ਆਹ ਸਾਡੇ ਘਰ ਬੈਠੀ ਆ ਘੁੱਗੀ, ਤੇ ਘੁੱਗੀ ਨੂੰ ਕਰਿਆ ਹੋਇਆ ਸੀ ਇਹਨੇ ਬਹੁਤ ਬਿੱਲੇ ਨੇ ਪਰੇਸ਼ਾਨ। ਅੱਜ ਨੰਬਰ ਲੱਗ ਗਿਆ ਬਿੱਲੇ ਦਾ। ਤੇ ਦੇਖ ਲਓ ਜੀ, ਇਹ ਗੱਡੀ ਪਰ ਚੜ੍ਹ ਕੇ ਫਿਰ ਝਪਟ ਮਾਰਦਾ ਸੀਗਾ ਰਾਤ ਨੂੰ। ਤੇ ਸਵੇਰੇ ਕਾਫੀ ਪੰਗ ਫੰਗ ਇਹਦੇ ਖਾਸੇ ਖਿਲਰੇ ਪਏ ਹੁੰਦੇ ਤੇ ਘੁੱਗੀ ਵੀ ਵਿਚਾਰੀ ਤੰਗ ਆਈ ਪਈ ਤੀ ਤੇ ਕਦੇ ਉਹਨੂੰ ਕੌਂ ਪਰੇਸ਼ਾਨ ਕਰਦਾ ਤਾਂ ਘੁੱਗੀ ਕੌਂ ਨੂੰ ਤਾਂ ਭਜਾ ਦਿੰਦੀ ਤੀ। ਹਾਂਜੀ, ਪੰਛੀਆਂ ਨੂੰ ਰੱਖਤਾ ਸੀ ਪਾਣੀ। ਤੇ ਉਹ ਦੇਖ ਲਓ ਦੋ ਵੱਜੇ ਹੋਏ ਆ, ਧੁੱਪ ਪੂਰੀ ਪੈਂਦੀ ਆ, ਇਹਨਾਂ ਨੂੰ ਕਿਤੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਇਹਨਾਂ ਨੇ ਜਿੱਥੇ ਵੀ ਇਹਨਾਂ ਨੂੰ ਛਾਂ ਮਿਲਦੀ ਆ ਜਾਂ ਫਿਰ ਕੋਈ ਕਿਸੇ ਦੇ ਮਕਾਨ ਵਿੱਚ ਟਾਕੀ ਖਿੜਕੀ ਮਿਲਦੀ ਆ, ਉੱਥੇ ਬੈਠਦੇ ਆ। ਦੇਖੋ ਜੀ, ਇਹਨਾਂ ਨੂੰ ਵੀ ਬੈਠਣ ਦੀ ਕੋਈ ਜਗ੍ਹਾ ਨਹੀਂ ਹੈਗੀ। ਕਿਰਪਾ ਕਰਕੇ ਇੱਕ ਅੱਧਾ ਇੱਕ ਅੱਧਾ ਦਰਖਤ ਜ਼ਰੂਰ ਲਾ ਦਿਆ ਕਰੋ ਜੀ। ਸਾਨੂੰ ਤਾਂ ਜਗ੍ਹਾ ਦੀ ਥੋੜ੍ਹੀ ਤੰਗੀ ਆ, ਅਸੀਂ ਲਾ ਨਹੀਂ ਸਕਦੇ। ਤੇ ਵੱਜ ਚੁੱਕੇ ਆ ਜੀ ਪੰਜ। ਦੇਖ ਲਓ ਮੀਂਹ ਦਾ ਮੌਸਮ ਬਣ ਚੁੱਕਿਆ ਏ। ਦੇਖ ਲਓ ਕਿਸੇ ਦੇ ਘਰ 'ਚ ਤੁਹਾਨੂੰ ਦਰਖਤ ਨਹੀਂ ਨਜ਼ਰ ਆ ਰਿਹਾ ਹੋਣਾ ਤੇ ਪੂਰਾ ਬੱਦਲ ਆ। ਚਲੋ ਵਧੀਆ, ਪੰਛੀਆਂ ਨੂੰ ਵੀ ਥੋੜ੍ਹੀ ਰਾਹਤ ਮਿਲ ਜੂਗੀ। ਤੇ ਪੂਰੀ ਹਨੇਰੀ ਦਾ ਮੌਸਮ ਬਣਿਆ ਪਿਆ, ਮੀਂਹ ਆਵੇਗਾ ਪੂਰੀ ਜ਼ੋਰ ਸ਼ੋਰ ਨਾਲ। ਅੱਜ ਗਰਮੀ ਬਹੁਤ ਸੀ ਤੇ ਅੱਜ ਹੈਗੀ ਇੱਕੀ ਤਰੀਕ। ਜਿਹਦੇ ਜਿਹਦੇ ਇੱਕੀ ਤਰੀਕ ਨੂੰ ਮੀਂਹ ਪਿਆ ਜੀ, ਜ਼ਰੂਰ ਦੱਸਿਓ। ਹਨੇਰੀ ਦੇਖ ਲਓ ਜੀ ਇਹ, ਨਾਲੇ ਆਪਾਂ ਨੇ ਗੱਡੀ ਦਾ ਪੂਰਾ ਆਪਾਂ ਨੇ ਕਵਰ ਚੜ੍ਹਾ ਕੇ ਬੰਨਿਆ ਹੋਇਆ ਤੇ ਫਿਰ ਵੀ ਵਿੱਚ ਗੁਬਾਰੇ ਜਿਹੇ ਬਣ ਰਹੇ ਆ ਤੇ ਗੱਡੀ ਦਾ ਕੱਪੜਾ ਉੱਤਰਨ ਨੂੰ ਤਿਆਰ ਹੋਇਆ ਪਿਆ ਜੀ। ਆਹ ਦੇਖ ਲਓ ਹਨੇਰੀ ਦਾ।
ਦੇਖ ਪ੍ਰਭਜੋਤ, ਤੁਸੀਂ ਠਾਲਤੀ ਦੇਖ ਲਾ ਉਹ ਘੁੱਗੀ।
ਆ ਕਿੱਥੇ ਨਹੀਂ ਆ
ਫਿਰ ਤੁਸੀਂ ਮੋਟਰਸਾਈਕਲ ਤੇ ਬੈਠ ਕੇ ਆ ਕੇ, ਉਹ ਪਹਿਲਾਂ ਮਸੋਂ ਆ ਕੇ ਬੈਠੀ ਆ, ਹੁਣ ਆਊਗੀ ਜਦੋਂ ਆਪਾਂ ਅੰਦਰ ਚਲਾਂਗੇ, ਅੰਦਰ ਜਾਵਾਂਗੇ। ਦੇ ਕਿੰਨਾ ਮੀਂਹ ਪੈ ਰਿਹਾ। ਚਲੋ ਵਧੀਆ, ਜਾਨਵਰਾਂ ਨੂੰ ਪੰਛੀਆਂ ਨੂੰ ਰਾਹਤ ਮਿਲੂਗੀ ਕੁਛ। ਬਿਜਲੀ ਵੀ ਪੂਰੀ ਲਸਕ ਰਹੀ ਆ।
ਆ ਖੜੀ ਆ ਮੈਂ।
ਚਲੋ ਆਪਾਂ ਅੰਦਰ ਚਲੋ, ਦੇਖੀਏ ਇਹਨਾਂ ਨੂੰ ਅੰਦਰ ਆਣ ਦੋ, ਇਹਨੂੰ ਬੈਠਣ ਦੋ।
ਘੁੱਗਾ ਵੀ ਆ ਗਿਆ।
ਕਿਆ ਗਿਆ ਘੁੱਗਾ?
ਘੁੱਗਾ।
ਚਲੋ ਆਪਾਂ ਥੋੜੀ ਦੇਰ ਵਾਸਤੇ ਅੰਦਰ ਚੱਲਦੇ ਆ, ਬੈਠ ਜਾਣ ਤੈਨੂੰ ਆਪਣੇ ਆਲਣੇ 'ਚ।
ਚਲੋ ਜੀ। ਘੁੱਗਾ ਕਿੱਥੇ? ਘੁੱਗਾ।
ਕਿਆ ਦੇਖਦੇ ਆ? ਦੇਖ ਕਿੰਨਾ ਮੀਂਹ ਪੈ ਰਿਹਾ, ਪੂਰੀ ਸਪੀਡ ਨਾਲ ਮੀਂਹ ਚੱਲ ਰਿਹਾ। ਉਹ ਤੇਰੀ, ਉਹ ਤੇਰੀ, ਉਹ ਤੇਰੀ। ਉਹ ਨਾ ਅੱਜ ਪਰੇਸ਼ਾਨ ਹੋਈ ਪਈ ਆ ਇਹਨੂੰ ਨਾ, ਮੈਨੂੰ ਲੱਗਦਾ ਕੁੱਤੇ ਬਿੱਲੇ ਨੇ ਫੜਿਆ ਇਹਨੂੰ ਕਿਸੇ ਨੇ। ਇਹ ਬਿੱਲੇ ਨੇ ਫੜ ਲਿਆ ਤਾਂ ਇਹਨੂੰ, ਜਿਹੜਾ ਲਾਲ ਜਿਹਾ ਬਿੱਲਾ ਤਾਂ,
ਲਾਲ।
ਲਾਲ ਜਿਹਾ ਬਿੱਲਾ ਆਂਦੇ ਨੀ ਅੱਜ। ਚਲੋ ਆਪਾਂ ਚਲੋ ਥੋੜੀ ਦੇਰ ਵਾਸਤੇ ਅੰਦਰ, ਇਹਨੂੰ ਬੈਠਣ ਦਿਓ ਮੀਂਹ ਤੇ।
ਮੰਮੀ ਡਰ ਲੱਗਦਾ।
ਲਾਲ ਜਿਹਾ ਬਿੱਲਾ ਤਾਂ ਇਹਨੂੰ ਝਾਪਟ ਪਈ ਹੋਈ ਅੱਜ, ਤਾਂ ਹੀ ਏਦਾਂ ਫਿਰ ਉਹ ਕਰੀ ਜਾਂਦੀ ਹੈ। ਨਹੀਂ ਇਹ ਕਿੱਥੇ ਡਰਦੀ ਆ। ਮੀਂਹ 'ਚ ਵੀ ਬੁਰਾ ਹਾਲ ਹੋਇਆ ਵਿਚਾਰਿਆਂ ਦਾ ਇਹਨਾਂ ਦਾ। ਰਾਤ ਨੂੰ ਗੱਡੀ 'ਤੇ ਵੜ ਚੜ੍ਹ ਕੇ ਬਿੱਲਾ ਫੇਰ ਉੱਪਰ ਝਪਟ ਮਾਰਦਾ ਇਹਦੇ। ਲਾਲ ਰੰਗ ਦਾ ਬਿੱਲਾ ਨਹੀਂ ਆਉਂਦਾ ਜਿਹੜਾ। ਚਲੋ ਥੋੜੀ ਦੇਰ ਵਾਸਤੇ ਪੁੱਤ, ਚਲੋ ਵੈਰੀ ਗੁੱਡ। ਚਲਾਉਣ ਜੋਗੇ ਹੋ ਜਾਓ ਪਹਿਲਾਂ, ਫਿਰ ਚਲਾ ਲਿਆ ਕਰਿਓ, ਫਿਰ ਮੈਨੂੰ ਲੈ ਜਾ ਕਰੀ ਬਾਜ਼ਾਰ ਨੂੰ, ਠੀਕ ਆ? ਹਟ ਜਾ ਪ੍ਰਭਜੋਤ ਪੁੱਤ, ਸੱਟ ਖਾ ਲੈ ਕਰੇ, ਦੇ ਦੇ ਲਾ, ਫਿਰ ਤੇਰੇ ਪਰ ਕਟਾਈ ਹੋ ਜਾਣੀ, ਮੈਂ ਕਰੂੰਗੀ ਫਿਰ। ਹਾਂਜੀ, ਇੱਥੇ ਦਿੱਤੇ ਹੋਇਆ ਘੁੱਗੀ ਨੇ ਆਂਡੇ, ਤੇ ਘੁੱਗੀ ਨੂੰ ਅੱਜ ਫੜਿਆ ਸੀਗਾ ਬਿੱਲੇ ਨੇ। ਫਿਰ ਵੈਸੇ ਤਾਂ ਛਡਾ ਦਿੱਤੀ ਤੀ, ਪਰ ਹੁਣ ਅਸੀਂ ਰਾਤ ਨੂੰ ਥੋੜ੍ਹੀ ਨਾ ਰਾਖੀ ਕਰ ਸਕਦੇ ਇਹਦੀ। ਫਿਰ ਇੱਥੇ ਗੱਡੀ ਖੜੀ ਹੁੰਦੀ ਆ, ਗੱਡੀ ਦੇ ਉੱਪਰ ਚੜ੍ਹ ਕੇ ਬਿੱਲਾ ਝਪਟ ਮਾਰਦਾ। ਇਹ ਰਾਤ ਨੂੰ ਚਲੇ ਜਾਂਦੀ ਆ, ਪਤਾ ਨਹੀਂ ਕਿਤੇ ਹੋਰ ਪਾਸੇ ਬੈਠਦੀ ਆ। ਹੁਣ ਤੁਸੀਂ ਕਿੱਥੇ ਚੱਲੇ? ਲਾਈਟਾਂ ਨਾ ਬਾਲਿਓ, ਮੀਂਹ ਦਾ ਪਤਾ ਨਹੀਂ ਹੈਗਾ ਕਦ ਤੱਕ ਇਹ ਚੱਲਣਾ, ਲਾਈਟ ਵੀ ਨਹੀਂ ਆਉਣੀ ਹੈਗੀ ਫਿਰ।
ਹਾਂਜੀ, ਇਹ ਦੋ ਆਂਡੇ ਆ ਜੀ ਘੁੱਗੀ ਦੇ। ਆ ਦੇਖ ਲਓ, ਬਹੁਤ ਸੋਹਣੀ ਟੋਕਰੀ ਵਿੱਚ ਦਿੱਤੇ ਹੋਏ ਆ ਤੇ ਸੋਹਣੇ ਆਂਡੇ ਆ ਇਹਦੇ। ਸਾਡਾ ਬੂਟਾ ਸੁੱਕ ਗਿਆ ਸੀ, ਇਹ 'ਚ ਪਾਣੀ ਪਾਇਆ ਨਹੀਂ। ਧੁੱਪ ਵੀ ਪੂਰੀ ਆਉਂਦੀ ਆ ਇੱਥੇ ਸਾਰੀ, ਉਹ ਫਿਰ ਵੀ ਚਲੋ ਛਾਵਾਂ ਹੈਗੀ ਆ ਘੁੱਗੀ ਨੂੰ ਤਾਂ, ਤੇ ਛਾਵਾਂ ਵਿੱਚ ਬੈਠੀ ਰਹਿੰਦੀ ਆ, ਪਰ ਸੂਰਜ ਚੜ੍ਹਦਾ ਹੀ ਸਾਹਮਣੇ ਫਰੰਟ ਵਿੱਚ ਆ ਜਾਂਦਾ। ਤੇ ਉਹ ਗ੍ਰੀਨ ਟੋਕਰੀ ਵਿੱਚ ਦਿੱਤੇ ਹੋਏ ਆ ਆਂਡੇ ਘੁੱਗੀ ਨੇ, ਤੇ ਗੱਡੀ ਪਰ ਬੈਠ ਕੇ ਛਾਲ ਮਾਰਦਾ। ਇਹਦੇ ਬੱਚਿਆਂ ਨੂੰ ਵੀ ਬਚਾਉਣਾ ਪੈਣਾ ਜੀ ਸਾਨੂੰ।